ਕਹਿਣ ਜਿਹੜੀ ਕਲੂ ਸੋਲ ਵਾਲੀ ਪੈਲੀ ਕਿ ਨਹੀਂ, 40 ਸਾਲ ਪਹਿਲਾਂ ਦਿੱਤੀ, ਦੱਸਿਆ ਨੰਬਰ ਦਿੱਤਾ 40 ਸਾਲ ਪਹਿਲਾਂ, ਇਹਨਾਂ ਅੱਜ ਤੋਰੀ 40 ਸਾਲ ਨੂੰ ਹਾਲਣ।
ਨਹੀਂ, ਵੱਡਾ ਵੱਡਾ
ਜਿਹੜੀ ਮੇਰੇ ਤੇ ਗੱਲ ਆਉਂਦੀ ਆ ਨਾ, ਜਿਹੜਾ ਕੱਲੂ ਸੋਲ ਵਾਲੀ ਪੈਲੀ ਆ ਨਾ, ਜਿਹੜੀ ਮੈਂ ਵਾਹੀ ਆ।
ਜੇ ਮੇਰਾ ਝੋਨਾ ਵਗਿਆ ਤੇ ਮੈਂ ਅੱਜ ਅੱਗ ਲਾ ਕੇ ਮਰੂ ਇੱਥੇ ਆਪਣੇ ਆਪ ਨੂੰ। ਸਾਰੀ ਜ਼ਮੀਨ ਸਾਡੇ ਥੱਲੇ ਪਾਤੀ, ਅੱਠ ਭਿਆਲ ਵਾ, ਉਹ ਵੀ ਸਾਰੇ ਗਲਤ ਤਰੀਕੇ ਕੀਤੀ ਇਹਨਾਂ ਨੇ।
ਭਾਬੀ, ਨਾ ਚੜੋ ਤੁਸੀਂ। ਬੱਚਾ ਲੈ ਕੇ।
ਕਿਸੇ ਨੂੰ ਪੁੱਛਿਆ ਨਹੀਂ, ਕਿਸੇ ਨੂੰ ਪੁੱਛਿਆ ਨਹੀਂ। ਕਿਹੜਾ ਪ੍ਰਸ਼ਾਸਨ ਹੋਊਗਾ, ਉਹ ਹੋਊਗਾ। ਇਹ ਰਣਜੀਤ ਸਿੰਘ ਫੌਜੀ ਦਿਆਲ ਦਾ ਮੁੰਡਾ, ਪ੍ਰਕਾਸ਼ ਸਿੰਘ, ਬਲਕਾਰ ਸਿੰਘ, ਗੁਰਦਿਆਲ ਸਿੰਘ, ਇਹ ਬੰਦੇ ਸਾਡੀ ਮੌਤ ਦੇ ਜ਼ਿੰਮੇਵਾਰ ਹੋਣਗੇ।
ਭਾਬੀ, ਦੇਖੋ।
ਜੇ ਅੱਜ ਇਹਨਾਂ ਨੇ ਇਹੋ ਮਰ ਕੇ ਦੱਸ ਉੱਥੇ।
ਕੀ ਥੱਲੇ ਆ ਜਾਓ।
ਕਿੱਥੇ ਜਾਈਏ ਆਪਾਂ, ਦੱਸੋ? ਸਾਡੀ ਕਿਉਂ ਮੱਲੀ ਜਾਣ ਡਈ?
ਇੱਥੇ ਆ ਜਾਓ, ਇੱਥੇ, ਇੱਥੇ ਕਿ ਆ ਜਾਓ।
ਕੀ ਮੰਗ ਕਰਦੇ? ਮੇਰੀ ਮੰਗ ਇਹ ਹੈ ਵੀ ਸਾਡਾ ਝੋਨਾ ਨਾ ਆਇਆ ਜਾਏ। ਮੇਰਾ ਚੰਡੀਗੜ੍ਹ ਕੇਸ ਲੱਗਾ ਜਦ ਤੱਕ ਉਹਦੀ ਕੋਈ ਸੁਣਵਾਈ ਨਹੀਂ ਹੁੰਦੀ। ਕਿੰਨੀ ਤਰੀਕ ਪਈ ਹੈ? ਉਹਦੀ 22 ਤਰੀਕ ਪਈ ਹੈ ਇਸ ਮਹੀਨੇ। ਤੇ ਮੈਨੂੰ ਗਰਦੌਰ ਤੇ ਤਹਿਸੀਲਦਾਰ ਆ ਕੇ ਭਰੋਸਾ ਦੇਣ, ਮੈਂ ਥੱਲੇ ਉਤਰ ਜਾਊਂਗਾ। ਮੈਨੂੰ ਜ਼ਿਆਦਾ ਨਾ ਤੰਗ ਕੀਤਾ ਜਾਏ, ਮੈਂ ਬਹੁਤ ਡਿਪਰੈਸ਼ਨ ਵਿੱਚ ਹਾਂ। ਮਸਲਾ ਜ਼ਮੀਨ ਦਾ ਜੀ, ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਠੱਕਰ ਸੰਧੂ। ਸਾਡਾ ਸਾਂਝਾ ਰਕਬਾ, ਇਹਨਾਂ ਅੱਧੀ ਤਕਸੀਮ ਕਰਾ ਕੇ, ਇੱਕ ਤਰਫਾ ਕਰਕੇ, ਝੂਠੇ ਸੁੱਚੇ ਸਾਈਨ ਮਰਵਾ ਕੇ ਤੇ ਸਾਰੀ ਜ਼ਮੀਨ ਸਾਡੇ ਥੱਲੇ ਪਾ ਦਿੱਤੀ ਹੈ। ਇਹ ਹੈ ਅੱਠਾਂ ਭਿਆਲਾਂ ਥੱਲੇ, ਸਾਡੀ ਜ਼ਮੀਨ ਘਟ ਗਈ ਹੈ। ਹੁਣ ਲੱਗਾ ਝੋਨਾ ਸਾਡਾ ਵਾਹੁਣ ਦੀ ਤਿਆਰੀ ਕਰ ਰਹੇ ਆ ਅੱਜ। ਇਸ ਕਰਕੇ ਦੁਖੀ ਹੋ ਕੇ ਕਿਸੇ ਸੁਣਵਾਈ ਨਾ ਹੋਣ ਕਰਕੇ ਮੈਨੂੰ ਇਹ ਟੈਂਕੀ ਤੇ ਮਰਨ ਤੇ ਮਜਬੂਰ ਕੀਤਾ ਜਾ ਰਿਹਾ। ਮੈਂ ਕੇਸ ਵੀ ਲਾਇਆ ਚੰਡੀਗੜ੍ਹ, ਉਹਦੀ ਤਰੀਕ 22 ਪਈ ਆ। ਹੁਣ ਮੌਕੇ ਤੇ ਆ ਕੇ ਮੈਨੂੰ ਗਰਦੌਰ ਤੇ ਤਹਿਸੀਲਦਾਰ ਆ ਕੇ ਮੈਨੂੰ ਭਰੋਸਾ ਦੇਣ ਵੀ ਜਿੰਨੇ ਤੱਕ ਤੇਰਾ 22 ਚੰਡੀਗੜ੍ਹ ਵਾਲਾ ਕੇਸ ਕੋਈ ਨਹੀਂ ਲੱਗਦਾ, ਕੋਈ ਕਾਰਵਾਈ ਨਹੀਂ ਹੋਊਗੀ। ਓਨਾ ਚਿਰ ਮੈਂ ਥੱਲੇ ਨਹੀਂ ਆਊਂਗਾ। ਮੈਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਏ, ਮੈਂ ਬਹੁਤ ਡਿਪਰੈਸ਼ਨ ਵਿੱਚ ਹਾਂ।
ਕਿੱਥੇ ਜਾਈਏ ਆਪਾਂ, ਦੱਸੋ? ਸਾਡੀ ਕਿਉਂ ਮੱਲੀ ਜਾਣ ਡਈ?